Allo Stadio Martello. ਥੋੜਾ ਥੋੜਾ ਏਰੀਆ 'ਚ ਕਿਤੇ ਛੱਲ ਬਣਦੀ ਆ ਵੱਡੀ ਵੱਡੀ।
ਇਹ ਉੱਤੋਂ ਵੀ ਜਹਾਜ਼ ਚ ਵੀ ਐਂ ਦਿੰਦਾ ਹੋਣਾ ਚਿੱਟਾ ਚਿੱਟਾ, ਪਤਾ ਨਹੀਂ ਕੀ ਹੈ ਹਨਾ ਸਮੁੰਦਰ।
ਬਾਅਦ ਚ ਤਾਂ ਦਿਸ- ਇਹ ਦੂਜੇ ਚ ਭਲਾ ਰਹਿ ਗਿਆ, ਉਹ ਚ ਤਾਂ ਦੱਸਦਾ ਹੀ ਕੁਛ ਨਹੀਂ ਵੱਡੇ।
ਨਹੀਂ ਨਹੀਂ, ਇਹ ਚ ਦਿਸਦਾ ਇਹ ਥੋੜ੍ਹਾ।
ਇੱਥੇ ਰੁਕ ਗਏ ਸੀ, ਵੇਖਣ ਲੱਗੇ ਛੋਲੀਆਂ ਦਾ।
ਇਹ ਪਤਾ ਨਹੀਂ ਕੀ ਬੀਜਿਆ ਇਹਨਾਂ ਦਾ, ਅਸੀਂ ਤਾਂ ਕਿਹਾ ਕਿਤੇ ਸਾਗ ਆ, ਇਹ ਤਾਂ ਉਸ ਹਿਸਾਬ ਨਾਲ ਰੁਕੇ ਚੋਰੀਏ। ਅਸੀਂ ਤਾਂ ਕਿਹਾ ਚੱਲ।
ਇਹ ਤਾਂ ਹੁਣ ਭਿੱਜਣਾ ਕੁਛ ਬਾਅਦ ਚ ਹੋਇਆ ਵਾ।
ਨਹੀਂ ਨਹੀਂ, ਹੋਰ ਆ। ਆਹ ਦੇਖ ਫੁੱਲ ਉਹ।
ਮੇਰੇ ਮੰਮਾ ਨੂੰ ਕਹਿਣਾ।
ਹੁਣ ਆ ਗਈ ਅਸੀਂ ਇੱਕ ਹੋਰ ਜਗ੍ਹਾ ਤੇ ਹੁਣ ਖਾਣੇ ਪੀਣੇ ਆ, ਪਿਕਨਿਕ ਮਨਾਉਂਦੇ ਇੱਥੇ। ਆ ਹੀ ਆਪਣਾ ਖਾਣ ਪੀਣਾ। ਇਹ ਮੇਰਾ ਕੋਟ ਜਿਹੜਾ ਮੈਂ ਪਾਉਣਾ ਸ਼ਾਮ ਨੂੰ, ਠੰਡ ਹੋ ਗਈ ਤਾਂ। ਉਹਨੇ ਰੇਤਾ ਜੀ ਨਹੀਂ ਵਾਲੀ। ਨਾ ਸਾਫ਼ ਜਿਹਾ ਥਾਂ ਤੇ ਬੈਠਦੇ ਆ ਕਿਤੇ, ਰੇਤਾ ਜੀ ਤੇ ਨੀ ਮੈਨੂੰ ਚੰਗਾ ਲੱਗਦਾ।
ਉਹ ਰੇਤਾ
ਇਹ ਆਊਗਾ ਹੌਲੀ ਹੌਲੀ।
ਮੈਂ ਕਿਤੇ ਉੱਡੂਗਾ ਹਵਾ ਨਾਲ ਫਿਰ ਖਾਣ ਪੀਣ।
ਸਹੀ ਤਾਂ ਇਹ ਆ।
ਕੀ ਹੈ?
ਸਹੀ ਇਹ ਆ, ਸਹੀ ਬੀਚ ਇਹ ਆ।
ਹਾਂ, ਪਸੰਦ ਬੀਚ ਪਸੰਦ। ਕਿਤੇ ਵਿਚਾਲੇ ਜੇ ਬੈਠ ਕੇ ਖਾਈਏ ਜਾਂ ਬ- ਦੂਜੀ ਜਗ੍ਹਾ ਚੱਲੀਏ, ਮੈਂ ਤਾਂ ਕਹਿੰਦੀ ਹਾਂ। ਪਹਿਲਾਂ ਖਾਣਾ, ਬਹੁਤ ਭੁੱਖ ਲੱਗੀ ਆ। ਫਿਰ ਇੱਥੇ ਰੈਸਟੋਰੈਂਟ ਤੇ ਪੀਣਾ ਕੁਛ, ਜਿੰਗ ਸਿੰਘ ਪੀਵਾਂਗੇ। ਲੈ ਹੈ।
ਰੈਸਟੋਰੈਂਟ ਬੰਦ ਆ।
ਖੁੱਲਾ ਹੁਣ ਅੱਜ ਦੇ ਦਿਨ ਤਾਂ। ਆ ਜਾਓ ਇੱਧਰ ਜੇ, ਆ ਜਾਓ। ਹਾਏ, ਮੈਂ ਤਾਂ ਜੁੱਤੀ ਵੀ ਪਾ ਜਾਂਦੀ ਦੂਜੀ, ਬੂਟ।
ਇਹ ਤਾਂ ਰੇਤਾ ਪਿਆ।
ਪੈ ਜਾਣੇ ਗੁਰਪ੍ਰੀਤ।
ਤੇ ਲਾ ਦੇ।
ਨਾ, ਮੈਂ ਨੰਗੇ ਪੈਰ ਨਹੀਂ ਕਦੇ ਵੀ ਤੁਰ।
ਕਿਉਂ? ਦੇਖੀ ਕਿੰਨਾ ਵਧੀਆ ਸਾਰਿਆਂ ਦੇ ਲਾਏ ਆ।
ਨਹੀਂ ਨਹੀਂ ਨਹੀਂ, ਗੰਦ ਰੇਤਾ। ਜਿੰਗ ਸਿੰਘ ਤਾਂ ਪੀਣੀ ਸੀ, ਜਿੰਗ ਸਿੰਘ। ਇੱਥੇ ਵਿਛਾ ਲਓ, ਓਲੇ ਜਾ, ਇੱਥੇ ਜੇ ਵਿਛਾ ਲਓ। ਦਸ ਕੁ ਮਿੰਟ ਹੀ ਬੈਠਣਾ।
ਇੱਧਰ ਛਾਵੇਂ ਆ ਜਾਓ ਫਿਰ ਉਹਦੇ ਉੱਤੇ।
ਇੱਕ ਨਹੀਂ, ਇੱਕ ਤਾਂ ਹਵਾ ਦੇ ਸਿਰ ਤੇ ਹੀ ਚੱਲਦਾ।
ਇਹਦਾ ਬੰਦ ਆ ਬੱਚੇ।
ਹਾਂ, ਉੱਥੇ ਗਾਂਹ ਚੱਲਦੇ ਆ ਜੋ। ਉਹ ਕੀ ਲੈ ਆਉਂਦਾ ਸੌ ਵਿੱਚ ਸੌ?
ਇਹ ਉੱਥੇ ਨਹੀਂ ਖਾਣਾ, ਇੱਥੇ ਬਿਠਾ ਲਈਏ।
ਉੱਥੇ ਹੈਗੇ, ਆਜੋ।
ਆ ਸਹੀ ਆ ਬਈ।
ਆਜੋ ਆਜੋ, ਨਾਲ ਇੱਧਰ ਉਹ ਵੇਖ ਆਵਾਂਗੇ। ਆ ਦੇ ਇੱਥੇ ਆਜੋ।
ਆਪਣੀ ਗੱਡੀ ਕੋਲ ਕੋਈ ਨਹੀਂ ਸੀਗਾ।
ਕੋਈ ਨਾ, ਆਪਾਂ ਨੂੰ ਕਿਹੜਾ। ਇੱਥੇ ਵਿਛਾ ਲਓ ਬਸ। ਹਾਂ, ਆ ਮੇਰਾ ਸਾਈਡ ਧੁੱਪੇ ਜੇ ਵਿਛਾ ਲਓ ਤੁਸੀਂ, ਸ਼ਾਇਦ ਵਿਛਾ ਰਹਿਣ ਲੱਗਣਾ ਹੁੰਦਾ।
ਨਹੀਂ ਨਹੀਂ, ਸ਼ਾਇਦ ਤੋਂ
ਬੈਠੋ ਕੰਨਿਆਂ ਤੇ ਦਬ ਦਬ। ਇੱਕ ਇੱਕ ਬੈ ਹੋਰ ਰੱਖ ਗੁਰਪ੍ਰੀਤ ਟੈਂਚੀ ਆ, ਟੈਂਚੀ ਕਹੀ ਜਾਂਦੀ ਆ, ਕੈਟ। ਫਿਰ ਹੁਣ ਲੱਗੇ ਆਂ ਖਾਣ ਪੀਣ, ਬਣਾਉਂਦੇ ਆ ਪਿਕਨਿਕ। ਚਲੋ ਕੱਢੋ।
ਕੋਟ। ਚਲੋ ਕੱਢੋ ਬਈ, ਕੱਢ ਲੋ, ਕੋਈ ਨਾ, ਕੀ ਆ ਸਾਡੇ ਕੋਲੇ ਹੈਂ?
ਸੱਚੀ ਗੱਲ ਆ ਗੁਰਪ੍ਰੀਤ, ਤੇਰੀ ਮਿੱਟੀ ਮੇਰੇ ਪੈ ਗਈ।
ਮਾਰਦੇ ਚੁੱਪੀ।
ਲਿਆਂਦੀ ਆ ਮੈਗੀ, ਹੁਣ ਲੱਗੇ ਆ ਮੈਗੀ ਖਾਣ।
ਕਦੇ ਮੈਂ ਨਾ ਉਹਨਾਂ ਨੂੰ ਆਈ ਆ ਜਦੋਂ
ਜਾ ਗਰਮ ਗਰਮ। ਵੱਡਾ ਚਮਚਾ ਸੀਗਾ ਪੁੱਤ ਵਿੱਚ ਪਾ ਲਈ। ਹੁਣ ਅਸੀਂ ਮੈਗੀ ਹੁਣ ਲੱਗੇ ਆ ਖਾਣ। ਤੂੰ ਗੁਰਪ੍ਰੀਤ ਲੋਟ ਹੋ ਕੇ ਕਾਹਤੋਂ ਨੀ ਬਹਿੰਦਾ ਕੰਨੀ?
ਆਹ ਤਾਂ ਦੇਖ ਲੈ, ਡੀਜੇ ਡੂਜੇ ਵੀ ਲਿਆਏ।
ਹਾਂ, ਆਪਾਂ ਹੀ ਘਰੇ ਆਂਦਾ, ਉਹ ਚੁੱਕ ਲਿਆਉਂਦੇ।
ਹੂੰ ਹਮ, ਇਹਨਾਂ ਨੇ ਆਉਣਾ ਰਾਤ ਤੱਕ, ਇੱਥੇ ਬੈਠੇ ਰਹਿਣਾ, ਰਾਤ ਦਾ ਖਾ ਖੂ ਕੇ ਜਾਣਗੇ।
ਨਾਲ ਲੈ ਕੇ ਆਏ ਹੋਣਗੇ ਆਪਦਾ ਖਾਣਾ।
ਹੂੰ। ਆਹ ਦੇ ਟੇਬਲ ਤਾਂ ਲਾਏ ਪਏ ਆ।
ਹੂੰ, ਇਹ ਛੁੱਟੀ ਵਾਲੇ ਦਿਨ ਆਈ ਆ ਗੁਰਪ੍ਰੀਤ।
ਕੋਕ ਉੱਥੋਂ ਲਿਆਵਾਂ ਚੱਕ ਕੇ?
ਸਹੀ ਹੈ ਕੋ।
ਹੂੰ।
ਕਿੰਨੇ ਲਿਆਂਦੇ ਕੱਲ ਜਵਾਕਾਂ ਦੇ ਇਹਦੇ ਜ਼ੀਰੋ ਡਾਈਟ ਵਾਲੇ।
ਚਲ ਹੱਥ ਨੇ ਪੀਜ਼ੇ ਖਾ ਲਓ।
ਹੱਥ ਨੇ ਤਾਂ ਚੱਲ ਖਾ ਪੀ ਲੈਣਗੇ, ਕੱਲ ਤਾਂ ਇੱਥੋਂ ਵਾਸਤੇ ਲਿਆਂਦੇ।
ਹੁਣ ਮਨਾ ਲਈ ਪਿਕਨਿਕ, ਖਾ ਲਿਆ।
ਇਹ ਉੱਥੋਂ ਲਿਆਉਣਾ ਪਿਆ ਮੇਰੇ ਤੋਂ ਇਟਲੀ ਦਾ। ਓਏ ਹੈ ਹੀ ਇਹ ਦੂਜੇ ਇੰਗਲਿਸ਼ ਆ ਵੱਡਿਆ, ਇਟਾਲੀਅਨ ਨਹੀਂ।
ਮੈਂ ਲੈਣਾ ਪਤਾ।
ਸਾਰਾ ਕੁਝ ਤਾਂ ਸਹੀ।
ਹੁਣ ਇਹ ਤਾਂ ਚੱਲੇ ਆ ਨਹਾਉਣ
ਟਾਈਮ ਦਾ ਪਤਾ ਕੀ ਕਰਾਂ।
ਤੇ ਅਸੀਂ ਲੱਗੇ ਇੱਥੇ ਰੈਸਟ ਕਰਨ, ਚਾਦਰ ਵਿਛਾ ਕੇ ਰੈਸਟ ਕਰਦੇ ਮੈਂ ਤੇ ਮੈਂ ਹਰਸ਼ਾਨ, ਤੂੰ ਤਾਂ ਨਹਾਉਣਾ।
ਹਾਂ, ਸ਼ਾਨ ਵੀ ਨਾ, ਹਰਸ਼ਾਨ ਦੀ ਕੈਪਰੀ ਪਈ ਆ। ਕਿਹੜੀ ਆ? ਉਹ ਤਾਂ ਪਈ ਆ, ਮਾਮੇ ਨੇ ਪਾਈ ਆ।
ਖੇਡੀ ਜਾਂਦੇ ਆ ਬੱਚੇ ਵਾਲੀਬਾਲ।
ਸੇਫ ਰੱਖੀ ਆ ਤੇਰੇ ਵਾਲੀ ਉਹ ਹੈਗੀ ਆ।
ਠੀਕ ਹੈ,
ਆ ਚੱਕ ਲਾ।
ਪਾਣੀ ਨੂਨ ਜੀ ਵਾਲਾ।
ਚੱਲੇ ਅਸੀਂ ਵਾਪਸ। ਕਿੰਨਾ ਟਾਈਮ ਹੋ ਗਿਆ? ਛੇ ਵਜੇ।
ਟਾਈਮ ਹੋ ਗਿਆ ਪੰਜ ਵਜੇ, ਪੌਣੇ ਛੇ ਹੋ ਗਏ।
ਰਾਹ 'ਚ ਕਿਤੇ ਕੋਈ ਬਾਰ ਆਈ ਤਾਂ ਉੱਥੇ ਕੱਪੀ ਪੀ ਲਾਂਗੇ।
ਓਕੇ, ਹੁਣ ਚਲਾ ਦਿਓ।
ਬੋਲ ਲਵਾਂ ਕਰਕੇ ਅਸੀਂ ਆ ਜੇਗੀ ਕੜੇ ਦੇ ਉੱਤੇ।
ਕੀ ਤੁਸੀਂ ਕ- ਵੜੋ ਅੰਦਰ ਹੁਣ।
ਅੰਤਰ
ਉੱਥੋਂ ਆ ਕੇ ਘਰੇ ਹੀ change ਕਰਕੇ ਚਾਹ ਚੂ ਪੀ ਕੇ ਹੁਣ ਚੱਲੇ ਆ ਸਬਜ਼ੀ ਵੱਲੀ ਗੇੜਾ ਮਾਰਨ।
Molto poveri e eh, in qualche città d'Italia come Milano, come eh, Verona, eh, eh, hanno le giunte comunali, eh, anche a Udine, hanno deciso di eh, promettere eh, l'applicazione del contratto di settore nei bandi di gara d'appalto di servizi culturali.
ਮੈਂ ਕਿਹਾ ਛੁੱਟੀ ਆ, ਸਬਜ਼ੀ ਵੱਲੀ ਜਾਣੀ। ਮੈਂ ਕਿਹਾ ਕਰਨ ਲੱਗਾ ਸਾਡਾ ਡਰਾਈਵਿੰਗ, ਤਿੰਨੇ ਜਾਣੇ ਪਿੱਛੇ ਬੈਠੇ ਆ। ਸ਼ਾਨ ਘਰੇ ਰਹਿ ਪਿਆ, ਉਹ ਕਹਿੰਦਾ ਮੈਂ ਨਹਾਉਣਾ ਨਹਾਉਣਾ ਤੁਹਾਡੇ ਆਉਂਦਿਆਂ ਤੱਕ। ਹੁਣ ਜਾ ਕੇ ਦਿਖਾਉਂਦੇ ਆ ਤੁਹਾਨੂੰ ਸਬਜ਼ੀ।
ਆਉਣਾ ਚਾਹੀਦਾ।
ਗੱਡੀ ਦੇ ਇਹਨਾਂ
ਨਹੀਂ ਇਹ ਤਾਂ ਇੱਕ ਨਵਾਂ ਘਰ ਆ, ਨਹੀਂ ਮੈਨੂੰ ਪਤਾ।
È una città che esplode di cultura chiaramente, ma eh, anche qui le condizioni di lavoro non sono eh, le migliori. La, il turismo, la
Fino al tre maggio c'è occasione unica. Set spugna cento per cento cotone composto da quattro asciugamani scontato del cinquanta per cento a sette euro e cinquanta. Scopri di più.
ਸਬਜ਼ੀ ਤੁਸੀਂ ਜਾਇਓ।
ਸਬਜ਼ੀ ਦੇਖਿਆ ਹੀ ਅਸੀਂ।
ਇਹਦੇ ਬਲੂੰਗੜੇ ਦੇਖ, ਮੈਂ ਅੰਦਰ ਜਾ।
ਕੀ ਪੂਤਨਾ ਲੈ ਚੱਲਾਂਗੇ? ਕਿੱਥੇ ਲੱਗਾ ਵਾ
ਉਹ ਪੂਣਾ
ਫੋਨ? ਤਾਂ ਗੱਡੀ 'ਚ ਪਿਆ।
ਮੈਂ ਕਿਹਾ ਕੱਟ ਕਿੱਥੇ ਆ ਪੁੱਤ?
ਮੈਂ ਕਿਹਾ ਕਿਤੇ ਕਹਿੰਦੇ ਪੂਤਨਾ ਵਾ।
ਆ ਦੇ।
ਲਿਆ ਲਿਆਉਣਾ।
ਦੇ ਪਾਪਾ, ਇਹਨੂੰ ਵੀ ਪਾਣੀ ਪਾਈ ਰੱਖਿਆ ਕਰੋ ਗਮਲੇ ਵਾਲੇ ਨੂੰ,
ਬੰਦ।
ਕਿਉਂਕਿ ਉੱਥੇ ਫਿਰ ਮੈਂ ਰੈਸਟੋਰੈਂਟ ਤੇ ਵੀ ਲੈ ਕੇ ਜਾਂਦੀ ਹੁੰਨੀ ਆ ਨਾ।
ਮਿਆਉ।
ਮਾਨੋ, ਮੈਂ ਕਹਾ ਚੱਲੀ ਆਪਾਂ ਸਬਜ਼ੀ ਲਈ।
ਜਾ ਸਬਜ਼ੀ ਦੇਖ। ਕੀ ਆ? ਸਬਜ਼ੀ ਦੇਖ ਕੇ ਆ ਪੁੱਤ ਮੰਮਾ ਨੇ ਜਾ ਕੇ।
ਹਾਂਜੀ, ਆਹ ਲੱਗੀ ਆਪਣੀ ਸਬਜ਼ੀ। ਤੇ ਵੈਸੇ ਤਾਂ ਆਪਾਂ ਇੱਕ ਵੀਡੀਓ 'ਚ ਸਪੈਸ਼ਲ ਤੁਹਾਨੂੰ ਦਿਖਾਈ ਹੋਈ ਸੀਗੀ, ਤੇ ਅੱਜ ਅਸੀਂ ਛੁੱਟੀ ਵਾਲੇ ਦਿਨ ਮੈਂ ਆਉਂਦੀ ਹੁੰਦੀ ਇੱਧਰ, ਅੱਜ ਆਏ ਸੀਗੇ। ਮੈਂ ਕਿਹਾ ਚਲੋ ਦੇਖ ਕੇ ਜਾਂਦੇ ਹਾਂ ਕੀ ਕੀ ਉੱਗ ਰਿਹਾ। ਆਲੂ ਆਪਣੇ, ਇਹ ਤਾਂ ਹੁਣ ਇਹ ਨਾਲ ਹੁੰਦੇ ਤਾਂ ਪਤਾ ਲੱਗਦਾ ਵੀ ਕਿੱਥੇ ਕੀ ਕੀ ਲਾਇਆ, ਕੀ ਕੀ ਉੱਗ ਰਿਹਾ। ਆਹ ਤੇ ਭਿੰਡੀਆਂ ਤਾਂ ਵੈਸੇ, ਹਾਂ ਭਿੰਡੀਆਂ ਦੇ ਬੂਟੇ ਆ।
ਭਿੰਡੀਆਂ ਤਾਂ ਨਿਕਲ ਆਈਆਂ। ਸਬਜ਼ੀ ਤਾਂ ਤਕਰੀਬਨ ਸਾਰੀ ਹੀ ਨਿਕਲੇ ਹੁੰਦੀ ਆ, ਹੋ ਵੀ ਜਾਂਦੀ ਆ, ਕਿਉਂਕਿ ਇਹ ਬਾਣ ਬਹੁਤ ਵਧੀਆ ਵਾ। ਤੁਸੀਂ ਵੇਖਦੇ ਹੀ ਆਪਣੇ ਹਰ ਸਾਲ ਵੀਡੀਓ ਪਾਈਆਂ ਹੁੰਦੀਆਂ ਸਬਜ਼ੀ ਦੀਆਂ, ਸਬਜ਼ੀ ਬਹੁਤ ਹੋ ਜਾਂਦੀ ਆ। ਕੱਦੂ, ਕਰੇਲੇ ਤੇ ਬਾਕੀ ਬੈਂਗਣੀ, ਚੱਪਣ ਕੱਦੂ, ਸਾਰੇ ਤਰ੍ਹਾਂ ਦੀ ਆਪਾਂ ਸਬਜ਼ੀ ਲਾਉਂਦੇ ਹੁੰਦੇ ਫਲੀਆਂ ਬਹੁਤ ਹੋ ਜਾਂਦੀ ਆ। ਤੇ ਇੱਧਰ ਆਲੂ ਆਪਣੇ ਇੱਕ ਨਿੱਕਾ ਪੱਟਿਆ ਹੋਇਆ ਮੈਨੂੰ ਲੱਗਦਾ, ਨਿੱਕਾ ਜਿਹਾ ਚਿੱਟੇ ਆਲੂ ਆ ਇਹ। ਇੱਥੇ ਵਧੀਆ ਸੇਕ ਜਿਹਾ ਹੁੰਦਾ। ਹੁਣ ਸੂਰਜ ਢਲ ਗਿਆ ਨਾ, ਗਰਮੀ ਉਹ ਇਹ ਤੇ ਆਪਾਂ ਵੀ ਵੱਲ ਜੀ ਲਾਈਏ ਹਨਾ, ਤੇ ਫੁੱਲਾਂ ਵਾਲੀ ਘਰੇ ਆ ਲਾਈਏ ਕਿੱਥੇ ਉੱਧਰ, ਜਦੋਂ ਕੰਮ ਨਿਬੜ ਗਿਆ ਨਾ ਮਿਸਤਰੀ ਦਾ ਭਲੇ ਉਦੋਂ ਲਾ ਲਈਏ। ਹਾਂ, ਹੁਣ ਸਾਡੀ ਫਰੈਂਡ ਆਈ ਸੀ ਮਿਲਣ ਮੈਨੂੰ,
Eccolo qua dentro sta, nell'armadietto si mette.
ਹੁਣ ਵੇਖਦੇ ਆ ਵੇਲੀਆਂ ਦੋਵੇ।
Uh, com'è Emilio? Questa è femmina?
ਏ piccolo
Piccolo tutte e due.
E dove sta l'altro?
ਏ
No, c'è
Eccolo in terra.
ਕੀ
nero! Ma due ne ha fatti e basta?
Due. Fatta forse tre, quattro.
tu serve casa?
Eh?
Casa?
La posta.
No, no! Che cosa e cosa?
No.
Occhio Ale, sai? Si fa prendere.
Sì, si è fatto bene.
ਆ ਤੋੜ ਲਿਆ ਆਪਾਂ ਪੁਦੀਨਾ, ਹਜੇ ਹੈ ਤਾਂ ਥੋੜਾ ਹੀ ਆ। ਚਲੋ ਵਿੱਚ ਇਹਦੇ ਪਿਆਜ਼ ਪਾ ਕੇ ਆਪਾਂ ਚਟਨੀ ਬਣਾਵਾਂਗੇ, ਕਿਉਂਕਿ ਹੁਣ ਲੱਗਣ ਲੱਗ ਜਾਣਾ ਵਾਹਵਾ। ਹੁਣ ਚੱਲਦੇ ਆਂ ਘਰੇ। ਬਹਿ ਗਈ ਗੱਡੀ, ਮੈਂ ਕਿ ਬਹਿ ਗਿਆ ਅੱਗੇ। ਹੁਣ ਆ ਗਏ ਇੱਥੇ ਜਲਾਤੋ ਖਾਨ ਸੈਂਟਰੋ ਚ, ਬਾਹਰ ਤੇ ਖੁੱਲੀ ਆ ਬਾਹਰ।
ਤੁਸੀਂ ਖਾਣਾ ਕੁਛ ਪਿੱਛੇ?
ਹੁਣ ਮੇਲਾ ਲੱਗਣਾ ਇੱਥੇ ਕਿੰਨੇ ਛੇ ਸੱਤ ਅੱਠ ਦਾ ਨਾ, ਤੇ ਪੂਰੀਆਂ ਤਿਆਰੀਆਂ ਇਹਦੀਆਂ।
ਹਾਂ, ਇਹਨਾਂ ਨੇ ਹਟ ਜਾ ਬੇਟਾ, ਗੱਡੀ ਆ ਰਹੀ ਹੈ। ਇਹ ਕਦੋਂ ਜਗਾਉਣਗੇ? ਇੰਨੇ ਮਹੀਨਾ ਹੋ ਗਿਆ ਇਹਨਾਂ ਨੂੰ ਲਾਉਂਦਿਆਂ ਨੂੰ।
ਕਰ ਲੈ ਇਹਨਾਂ ਨੇ ਮੇਲੇ ਤੇ ਦੂਜਾ ਜਗਾਉਣੀਆਂ। ਹਾਂ, ਤਿਆਰੀਆਂ ਤਾਂ ਫਿਰ ਕਿੱਥੋਂ ਤੱਕ ਲਾਈਟਿੰਗ ਆ ਤੇ ਵੇਖੀ ਜਦੋਂ ਚੱਲੀਆਂ ਕਿਸ ਹਿਸਾਬ ਨਾਲ ਇਹ ਲਾਈਟਾਂ ਜਗਦੀਆਂ।
ਤੇ ਜ਼ਿਆਦਾ
ਇਹ ਉਹਦੇ ਨਾਲ ਮਿਊਜ਼ਿਕ ਨਾਲ ਚੱਲਣ ਜਗਣੀਆਂ ਵਾ।
ਆਹੋ, ਇਹ ਤਾਂ ਮਿਊਜ਼ਿਕ ਨਾਲ ਚੱਲਦੀ ਬਾਈ ਨੇ ਦੱਸਿਆ।
ਉਹ ਦੇਖੀ, ਉਹ ਇੱਕ ਵਿਚਾਰ ਦੇਖ ਕਿੰਨੀਆਂ ਵਧੀਆ, ਉਹ ਸਭ ਗਲੀ ਗਲੀ।